ਅਸੀਂ ਉਹਨਾਂ ਦੇ ਪਿੱਛੇ ਲੱਗ ਗਏ ਅਤੇ ਇਸ ਤਰ੍ਹਾਂ ਅਸੀਂ 360 ਦਿਨ ਜਦੋਂ ਹੁੰਦੇ ਆ ਤਾਂ ਅਸੀਂ ਆਪਣੇ ਘਰ ਅਖੰਡ ਪਾਠ ਸਾਹਿਬ ਕਰਾ ਲਿਆ। ਉਹ ਬ੍ਰਾਹਮਣਾਂ ਨੂੰ ਸੱਦਦੇ ਆ, ਪਰ ਅਸੀਂ ਕੀ ਕਰਦੇ ਹਾਂ? ਅਸੀਂ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੂੰ ਸੱਦ ਲੈਂਦੇ ਹਾਂ। ਫਰਕ ਕੀ ਰਹਿ ਗਿਆ? ਇਹ ਕੇਸਾਧਾਰੀ ਬਾਹਮਣ ਨੇ, ਉਹ ਪਿੱਛੇ ਬੋਦੀ ਵਾਲੇ ਬਾਹਮਣ ਨੇ। ਸੋ ਇਹਨਾਂ ਨੂੰ ਵੀ ਅਸੀਂ ਮੰਜਾ ਦਾਨ ਕਰਦੇ ਹਾਂ, ਜੁੱਤੀ ਦਾਨ ਕਰਦੇ ਹਾਂ, ਵਸਤਰ, ਬਰਤਨ, ਸਾਰਾ ਕੁਛ ਜੋ ਉਹ ਪੰਡਤ ਨੂੰ ਦਾਨ ਕੀਤਾ ਜਾਂਦਾ ਸੀ, ਅੱਜ ਸਾਡੇ ਸਿੱਖ ਪਰਿਵਾਰਾਂ ਦੇ ਵਿੱਚ ਸੇਮ ਟੂ ਸੇਮ ਬਿਲਕੁਲ ਉਵੇਂ ਹੀ ਕੀਤਾ ਜਾ ਰਿਹਾ, ਜਿਹੜਾ ਕਿ ਸਾਨੂੰ ਬਹੁਤ ਹੀ ਮਾੜੇ ਅੱਤ ਦਰਜੇ ਦਾ ਜਿਹੜਾ ਸਿੱਖ ਜਿਹੜਾ ਸਾਨੂੰ ਦਿਖਾਈ ਦੇ ਰਿਹਾ ਵੀ ਇਹ ਸਿੱਖ ਹੈ ਕਿ ਬ੍ਰਾਹਮਣ ਹੈ, ਕੋਈ ਫਰਕ ਨਹੀਂ ਜਾਪਦਾ।
ਠੀਕ ਹੈ ਇੱਕ ਸਵਾਲ ਮੈਂ ਆਖਰੀ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਸ ਤਰ੍ਹਾਂ ਆਪਣੇ ਮਾਤਾ ਜੀ ਹੋਣਾਂ ਚੜ੍ਹਾਈ ਕੀਤੀ ਆ, ਕਾਫੀ ਰਸਮਾਂ ਤੇ ਮੈਂ ਵੇਖੀਆਂ ਕਿ ਗੁਰਮਤਿ ਅਨੁਸਾਰ ਹੀ ਜਿਹੜੀਆਂ ਕੀਤੀਆਂ ਗਈਆਂ, ਅਤੇ ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਕਿ ਜਦੋਂ ਅੰਗੀਠਾ ਠੰਡਾ ਹੋ ਜਾਵੇ ਅਤੇ ਉਹਦੀ ਜਿਹੜੀਆਂ ਹੱਡੀਆਂ ਸਮੇਤ ਸਾਰੀ ਭਸਮ ਜਿਹੜੀ ਆ ਉਹ ਆਪਾਂ ਇਕੱਠੀ ਕਰਕੇ ਜਾਂ ਕਿਸੇ ਵਗਦੇ ਪਾਣੀ ਵਿੱਚ ਜਾਂ ਜ਼ਮੀਨ ਵਿੱਚ ਬਰਾਬਰ ਕਰ ਦਿੱਤੀ ਜਾਵੇ, ਕੀ ਆਪਾਂ ਵੀ ਸਾਰਾ ਕੁਝ ਇਤਨੇ ਕੀਤਾ ਫਿਰ?
ਜੀ। ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੀ ਇਹ ਰੀਤ ਹੈ ਨਾ, ਸਭ ਤੋਂ ਹੀ ਉੱਤਮ ਰੀਤ ਹੈ। ਇਹਦਾ ਕਾਰਨ ਇਹ ਹੈ ਕਿ ਜਦੋਂ ਆਪਾਂ ਸਤਿਗੁਰਾਂ ਦੀ ਬਾਣੀ ਦੇ ਵਿੱਚ ਪਾਵਨ ਸ਼ਬਦ ਪੜ੍ਹਦੇ ਹਾਂ ਨਾ, ਵੀ ਤੀਰਥ ਦੇਖ ਨਾ ਜਲ ਮੈਂ ਪੈਸੋਂ, ਜੀਵ ਜੰਤ ਨਾ ਸਤਾਵੋਂਗੋ, ਵੀ ਜਿੰਨੇ ਜੀਵ ਜੰਤ ਇਹ ਜਲ ਦੇ ਵਿੱਚ ਰਹਿੰਦੇ ਆ, ਜਦੋਂ ਆਪਾਂ ਉਸ ਅਕਾਲ ਚਲਾਣਾ ਕਰ ਗਏ ਪ੍ਰਾਣੀ ਦੀ ਰਾਖ, ਭਸਮ ਅਤੇ ਉਹ ਅਸਥੀਆਂ, ਉਹ ਜਦੋਂ ਅਸੀਂ ਉਹ ਜਲ ਪ੍ਰਵਾਹ ਕਰਦੇ ਹਾਂ, ਉਹ ਸਾਰਿਆਂ ਨੂੰ ਉਹ ਜਦੋਂ ਪੋਇਜ਼ਨ ਬਣ ਜਾਂਦਾ, ਇਹ ਰਾਖ ਜਿਹੜੀ ਹੁੰਦੀ ਹੈ ਨਾ, ਸਰੀਰ ਦੀ ਜਿਹੜੀ ਚਰਬੀ ਹੁੰਦੀ ਹੈ, ਇਹ ਪੋਇਜ਼ਨ ਹੁੰਦਾ। ਆਪਾਂ ਜਦੋਂ ਪਾਣੀ ਦੇ ਵਿੱਚ ਪ੍ਰਵਾਹ ਕਰਦੇ ਹਾਂ, ਉਹ ਪਤਾ ਨਹੀਂ ਕਿੰਨੇ ਜੀਵ ਜੰਤੂ ਉਹਦੇ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ। ਈਵਨ ਕਿ ਇੱਥੋਂ ਤੱਕ ਕਿ ਉਹ ਪਾਣੀ ਕਿਸੇ ਵੇਲੇ ਜਿਵੇਂ ਕੋਈ ਆਪਣਾ ਕਹਿ ਲਓ ਦੇਸ਼ ਦੀ ਰਾਖੀ ਵਾਸਤੇ, ਆਪਣੇ ਪੰਜਾਬ ਦੀ ਰਾਖੀ ਲਈ, ਆਪਣਾ ਅਸੀਂ ਖੇਤੀਬਾੜੀ ਕਰਨ ਵਾਲੇ ਜਾਂ ਕੋਈ ਆਪਣਾ ਲੇਬਰ ਕਰਨ ਵਾਲਾ ਮਜ਼ਦੂਰ ਵੀਰ ਵੀ ਹੈ ਜਾਂ ਕਿਸਾਨ ਹੈ, ਉਹ ਕਿਤੇ ਉਹਨੂੰ ਔਖੀ ਘੜੀ ਦੇ ਵਿੱਚ ਉਹ ਜਲ ਪੀਣਾ ਪੈ ਜਾਏ ਤਾਂ ਉਹ ਬੜਾ ਉਹਦੇ ਵਾਸਤੇ ਘਾਤਕ ਸਾਬਤ ਹੋ ਸਕਦਾ। ਸੋ ਇਹ ਅਸੀਂ ਇਹ ਉਪਰਾਲਾ ਕੀਤਾ ਮਾਤਾ ਜੀ ਉਹਨਾਂ ਦਾ ਕਿ ਅਸੀਂ ਆਪਣੇ ਖੇਤਾਂ ਵਿੱਚ ਜਾ ਕੇ ਉਹ ਟੋਆ ਪੁੱਟ ਕੇ ਉਹਦੇ ਵਿੱਚ ਡੂੰਘੀਆਂ ਕਰਕੇ ਅਸਥੀਆਂ ਦੱਬ ਦਿੱਤੀਆਂ ਕਿ ਕੱਲ੍ਹ ਨੂੰ ਟਰੈਕਟਰ ਦੇ ਹਲ ਵਗਣੇ ਨੂੰ ਪੁੱਟੀਆਂ ਨਾ ਜਾਣ। ਵੈਸੇ ਉਹ ਥੋੜ੍ਹੇ ਸਮੇਂ ਬਾਅਦ ਉਹ ਮਿੱਟੀ ਹੋ ਜਾਂਦੀਆਂ ਨੇ। ਅਤੇ ਉਹਦੇ ਉੱਪਰ ਅਸੀਂ ਇੱਕ ਅੰਬ ਦਾ ਦਰਖਤ ਲਾ ਦਿੱਤਾ ਔਰ ਕਬਰਾਂ ਦੇ ਵਿੱਚ ਵੀ ਉਹਨਾਂ ਦੇ ਨਾਂ ਦਾ ਇੱਕ ਦਰਖਤ ਲਾਇਆ ਕਿ ਐਨਵਾਇਰਮੈਂਟ ਦੇ ਵਿੱਚ ਸਾਨੂੰ ਜਿਹੜਾ ਸਾਹ ਲੈਣਾ ਸੁਖਾਲਾ ਹੋਵੇ ਔਰ ਜਿੰਨੇ ਜੀਵ ਜੰਤੂ ਬੇਘਰੇ ਹੋਏ ਫਿਰਦੇ ਨੇ, ਉਹ ਆਣ ਕੇ ਉਸ ਦਰਖਤ 'ਤੇ ਬੈਠਣਗੇ ਅਤੇ ਉਹ ਇੰਜੋਏ ਕਰਨਗੇ, ਸਾਨੂੰ ਅਸੀਸਾਂ ਦੇਣਗੇ ਔਰ ਅਸੀਂ ਵੀ ਗੁਰੂ ਨੂੰ ਇਹ ਪ੍ਰਵਾਨ ਹੋ, ਇਹ ਸੇਵਾ ਹੈ ਸਾਡੀ ਔਰ ਇਹ ਸੇਵਾ ਜਿਹੜੀ ਇਹੀ ਪ੍ਰਵਾਨ ਹੁੰਦੀ ਹੈ। ਹੁਣ ਉਹ ਜਿਹੜਾ ਦਰਖਤ ਖੂਹ 'ਤੇ ਲਾਇਆ, ਉਹ ਵੀ ਸਾਡੀ ਬਿਲਕੁਲ ਜਿਹੜਾ ਖੇਤ ਆ ਉਹ ਰਸਤੇ ਦੇ ਉੱਪਰ ਆ।
ਆਉਂਦੇ ਜਾਂਦੇ ਰਾਹਗੀਰ ਉਹ ਛਾਵੇਂ ਬੈਠਣਗੇ, ਉਹਦਾ ਫਲ ਖਾਇਆ ਕਰਨਗੇ, ਇਸੇ ਤਰ੍ਹਾਂ ਜੀਵ ਜੰਤੂ ਵੀ ਸਾਰੇ ਬੈਠਣਗੇ ਅਤੇ ਫਿਰ ਉਹੀ ਰੌਣਕਾਂ ਲੱਗਣਗੀਆਂ। ਸੋ ਇਹ ਸਭ ਤੋਂ ਵਧੀਆ ਅਤੇ ਵੱਡਾ ਉਪਰਾਲਾ ਮੈਂ ਕਹਿੰਦਾ ਸਾਰਿਆਂ ਨੂੰ ਹੀ ਕਰਨਾ ਚਾਹੀਦਾ। ਐਵੇਂ ਦੇਖਾ ਦੇਖੀ ਨਾ ਕਰੋ। ਕੋਈ ਕੀਰਤਪੁਰ ਪਾਈ ਜਾਂਦਾ, ਕਿਉਂ ਬ੍ਰਾਹਮਣ ਹਰਿਦੁਆਰ ਜਾ ਕੇ ਪਾਉਂਦਾ ਸੀ ਅਤੇ ਅਸੀਂ ਜਿਹੜੇ ਹਾਂ, ਅਸੀਂ ਬ੍ਰਾਹਮਣ ਦੀ ਉਹ ਰੀਸ ਕਰਕੇ ਅਤੇ ਅਸੀਂ ਕਰਤਾਰਪੁਰ ਸਾਹਿਬ ਨੂੰ ਆਪਣਾ ਜਿਹੜਾ ਸੀ ਨਾ ਉਹ ਤੀਰਥ ਸਥਾਨ ਬਣਾ ਲਿਆ ਆਪਣੀਆਂ ਅਸਥੀਆਂ ਜਲ ਪ੍ਰਵਾਹ ਕਰਨ ਵਾਸਤੇ। ਔਰ ਰਹੀ ਗੱਲ ਅੰਗੀਠੇ ਦੀ, ਕਿ ਜਦੋਂ ਪ੍ਰਾਣੀ ਚੜ੍ਹਾਈ ਕਰਦਾ ਅਤੇ ਆਮ ਕਿਹਾ ਜਾਂਦਾ ਕਿ ਇਹਦਾ ਚੌਥਾ ਆਇਆ ਜੀ, ਅੱਜ ਸਾਰੇ ਪਿੰਡ ਨੂੰ ਅਨਾਉਂਸਮੈਂਟ ਕਰਕੇ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਨੂੰ ਦੱਸਿਆ ਜਾਂਦਾ। ਪਰ ਇਹ ਜਿਹੜਾ ਗੁਰ ਮਰਿਆਦਾ ਅਤੇ ਰਹਿਤ ਮਰਿਆਦਾ ਦੇ ਬਿਲਕੁਲ ਅਨੁਕੂਲ ਨਹੀਂ ਹੈ। ਇਹ ਅਸੀਂ ਬਿਲਕੁਲ ਗਲਤ ਪ੍ਰਥਾ ਚੁਣ ਲਈ ਹੈ। ਜਦੋਂ ਅੰਗੀਠਾ ਜਿਹੜਾ ਅੱਜ ਅਸੀਂ ਸੰਸਕਾਰ ਕੀਤਾ ਹੈ, ਅਕਾਲ ਚਲਾਣਾ ਕਰ ਗਏ ਪ੍ਰਾਣੀ ਦਾ, ਉਹਦੇ ਤੋਂ ਤੁਸੀਂ 4 ਦਿਨ ਮਿੱਥ ਲਓ ਔਰ ਉਹ 4 ਦਿਨਾਂ ਦੇ ਵਿੱਚ ਅੰਗੀਠਾ ਠੰਡਾ ਹੋ ਜਾਂਦਾ ਅਤੇ ਅਸੀਂ ਉਸ ਪ੍ਰਾਣੀ ਦੀਆਂ ਅਸਥੀਆਂ ਚੁੱਕ ਕੇ ਅਤੇ ਅਸੀਂ ਮਿੱਟੀ ਦੇ ਵਿੱਚ ਜਾ ਕੇ ਦੱਬ ਸਕਦੇ ਹਾਂ, ਉਹ ਰਾਖ ਦੱਬ ਸਕਦੇ ਹਾਂ, ਕਿਉਂਕਿ 2-3 ਦਿਨ ਦੇ ਵਿੱਚ ਜਿਹੜਾ ਉਹ ਰਾਖ ਠੰਡੀ ਨਹੀਂ ਹੁੰਦੀ, ਬਹੁਤ ਜ਼ਿਆਦਾ ਬਾਲਣ ਪਾਇਆ ਹੁੰਦਾ। ਇਸ ਕਰਕੇ 4-5 ਦਿਨਾਂ ਦੇ ਵਿੱਚ, ਦਿਨਾਂ ਦੀ ਕੋਈ ਗਿਣਤੀ ਮਿਣਤੀ ਨਹੀਂ ਹੈਗੀ। ਪਰ ਸਾਡੇ ਜਿੰਨੇ ਵੀ ਇੱਥੇ ਆਪਣੇ ਪੇਂਡੂ ਤਬਕਾ ਆ ਕਹਿ ਲਓ ਜਾਂ ਸ਼ਹਿਰਾਂ ਦੇ ਵਿੱਚ ਆ, ਇੰਨੀ ਸਾਡੀ ਬੁੱਧ ਭ੍ਰਿਸ਼ਟ ਹੋ ਚੁੱਕੀ ਹੈ ਕਿ ਅਸੀਂ ਕੀ ਕਰਦੇ ਹਾਂ ਵੀ ਸਿਰਫ 4 ਦਿਨ ਹੀ ਸਾਡੇ ਵਾਸਤੇ ਅਤੀ ਜ਼ਰੂਰੀ ਨੇ, ਜਿਵੇਂ ਕਿਸੇ ਨੇ ਤਖਤੀ ਲਿਖ ਕੇ ਸਾਡੇ ਗਲ 'ਚ ਪਾ ਦਿੱਤੀ ਹੋਵੇ ਵੀ ਜੇ ਪੰਜਵਾਂ ਦਿਨ ਚੜ੍ਹ ਗਿਆ ਤਾਂ ਪਤਾ ਨਹੀਂ ਕੀ ਆਫਤ ਆ ਜਾਣੀ ਹੈ। ਸੋ ਮਹਾਂ ਦਿਵਸ ਮੂਰਤ ਭਲੇ ਜਾਂ ਤਿਸ ਨਦਰ ਕਰੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸਾਡੇ ਵਾਸਤੇ ਸਾਰੇ ਹੀ ਦਿਨ ਭਲੇ ਆ, ਕੋਈ ਸਾਡੇ ਵਾਸਤੇ ਬੁਰਾ ਨਹੀਂ। ਸੋ ਇਹ ਵਿਚਾਰ ਵਿੱਚ ਕਦੇ ਨਹੀਂ ਪੈਣਾ ਚਾਹੀਦਾ ਕਿ ਇਹ 4 ਦਿਨ ਬਾਅਦ, 5 ਦਿਨ ਬਾਅਦ ਔਰ ਕਿਵੇਂ ਅਸੀਂ ਜਲ ਪ੍ਰਵਾਹ ਕਰੀਏ ਕਿ ਮਿੱਟੀ ਵਿੱਚ ਦੱਬੀਏ, ਜਿਵੇਂ ਪ੍ਰਾਣੀ ਦਾ ਜੀਅ ਕਰਦਾ ਹੈ। ਪਰ ਮੈਂ ਬੇਨਤੀ ਇਹ ਕਰਦਾ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਵੀ ਪਾਣੀ ਵਿੱਚ ਨਾ ਪ੍ਰਵਾਹ ਕਰਿਆ ਕਰੋ। ਆਪਣੇ ਖੇਤਾਂ ਵਿੱਚ ਜੇ ਤੁਹਾਡੇ ਖੇਤ ਨਹੀਂ ਹੈਗੇ ਤਾਂ ਕਬਰਾਂ ਦੇ ਵਿੱਚ ਹੀ ਡੂੰਘਾ ਟੋਆ ਪੁੱਟ ਕੇ ਅਤੇ ਥੱਲੇ ਦੱਬ ਦਿੱਤੀਆਂ ਜਾਣ ਉਹ ਅਸਥੀਆਂ, ਤਾਂ ਕਿ ਪਾਣੀ ਨੂੰ ਅਸੀਂ ਗੰਧਲਾ ਨਾ ਕਰੀਏ, ਪੋਇਜ਼ਨ ਉਹਦੇ ਵਿੱਚ ਨਾ ਰਲਾਈਏ ਜੀ।
ਮੈਂ ਬਸ ਹੁਣ ਤੁਹਾਨੂੰ ਇੱਕ ਕਹਿਣਾ ਚਾਹੂੰਗਾ ਕਿ ਤੁਸੀਂ ਸਿੱਖ ਕੌਮ ਨੂੰ ਕੋਈ ਕੁਝ ਲਫ਼ਜ਼ਾਂ ਵਿੱਚ ਕੋਈ ਸੰਦੇਸ਼ ਦੇਣਾ ਚਾਹੋਗੇ?
ਵੇਖੋ ਜੀ, ਮੈਂ ਮੂਰਖ ਕੇਤਕ ਬਾਤ ਹੈ, ਹੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਉਹਦੇ ਹੁਕਮ ਵਿੱਚ ਅਸੀਂ ਕਹਿਣ ਵਾਲੇ ਹਾਂ, ਹੁਕਮ 'ਚ ਤੁਰਨ ਵਾਲੇ ਹਾਂ। ਪਰ ਮੈਂ ਹੱਥ ਜੋੜ ਕੇ ਸਭਨਾਂ ਨੂੰ ਬੇਨਤੀ ਕਰਦਾ ਕਿ ਇੱਕ ਤਾਂ ਸਭ ਤੋਂ ਵੱਡਾ ਇਹ ਉਪਰਾਲਾ ਕਰੋ ਕਿ ਹਰ ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੋਣਾ ਚਾਹੀਦਾ ਔਰ ਸਾਰੇ ਗੁਰ ਭਾਈ ਹਾਂ ਅਸੀਂ, ਏਕ ਪਿਤਾ ਏਕਸ ਕੇ ਹਮ ਬਾਰਕ। ਜੇ ਸਾਡਾ ਮਾਤਾ ਪਿਤਾ ਇੱਕ ਹੈ ਅਤੇ ਅਸੀਂ ਉਹਦੇ ਬੱਚੇ ਹੋਣ ਦੇ ਨਾਤੇ ਸਾਰੇ ਭੈਣ ਭਾਈ ਹਾਂ। ਇੱਕ ਹੋ ਕੇ, ਇਕਜੁੱਟ ਹੋ ਕੇ ਇਹ ਉਪਰਾਲਾ ਕਰੀਏ ਕਿ ਅੱਜ ਤੋਂ ਬਾਅਦ ਇਹ ਜਿਹੜੀਆਂ ਰੀਤਾਂ ਚੱਲਦੀਆਂ ਆ ਰਹੀਆਂ ਨੇ, ਇਹਨਾਂ ਤੋਂ ਮੁਨਕਰ ਹੋਈਏ, ਇਹਨਾਂ ਨੂੰ ਤੋੜੀਏ, ਇਹਨਾਂ ਨੂੰ ਨਕਾਰੀਏ ਅਤੇ ਗੁਰੂ ਦੇ ਸੱਚੇ ਸਿੱਖ ਬਣ ਕੇ ਇਸ ਸੰਸਾਰ 'ਚ ਵਿਚਰੀਏ ਅਤੇ ਇੱਕ ਐਸੀ ਪ੍ਰਥਾ ਦਾ ਆਗਮਨ ਕਰੀਏ ਜਿਹੜਾ ਸਾਡੇ ਗੁਰਾਂ ਨੇ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਅਸੀਂ ਪੁੱਛਦੇ ਹਾਂ, ਜਦੋਂ ਅਕਾਲ ਚਲਾਣਾ ਕਰਨ ਲੱਗੇ ਸੀ ਨਾ, ਜਦੋਂ ਸੱਤ ਬਾਣੀ ਤੁਸੀਂ ਪੜ੍ਹਦੇ ਬਾਬਾ ਸੁੰਦਰ ਜੀ ਦੀ, ਅਤੇ ਗੁਰੂ ਸਾਹਿਬ ਜੀ ਨੂੰ ਸਿੱਖਾਂ ਨੇ ਪੁੱਛਿਆ ਵੀ ਸਤਿਗੁਰੂ ਵਿਛੋੜਾ ਜਿਹੜਾ ਨਾ ਅਸਹਿ ਆ, ਤੇ ਕਿਸ ਤਰ੍ਹਾਂ ਅਸੀਂ ਕਰੀਏ, ਸਾਡੇ ਕੋਲ ਰੋਣ ਤੋਂ ਬਿਨਾਂ ਵਿਛੋੜੇ 'ਚ ਰਿਹਾ ਨਹੀਂ ਜਾਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਜੋ ਮੈਂ ਪਿੱਛੋਂ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਉਹ ਮੈਨੂੰ ਕਦਾਚਿਤ ਚੰਗਾ ਨਹੀਂ ਸਿੱਖ ਲੱਗੇਗਾ ਜਿਹੜਾ ਮੇਰੇ ਜਾਣ ਤੋਂ ਪਿੱਛੋਂ ਰੋਏਗਾ। ਸੋ ਆਪਾਂ ਇਸ ਚੀਜ਼ ਨੂੰ ਨਕਾਰੀਏ ਔਰ ਸਿੱਧੇ ਮਾਰਗ 'ਤੇ ਚੱਲੀਏ। ਸਾਡਾ ਸਿੱਖੀ ਦਾ ਰਸਤਾ ਬੜਾ ਹੀ ਸਿੱਧਾ ਸਾਦਾ ਹੈ, ਉਲਝਣਾਂ ਵਾਲਾ ਕੋਈ ਨਹੀਂ ਹੈਗਾ। ਪਰ ਕਿਸੇ ਦੇ ਧਰਮ ਨੂੰ ਅਸੀਂ ਅਡੋਪਟ ਨਾ ਕਰੀਏ ਤੇ ਕੋਸ਼ਿਸ਼ ਕਰੀਏ ਚੜ੍ਹਦੀ ਕਲਾ ਵਾਲੇ ਗੁਰੂ ਦੇ ਸਿੰਘ ਬਣ ਕੇ ਤੇ ਚੰਗੀਆਂ ਰਹੁ ਰੀਤਾਂ ਰਹਿਤ ਮਰਿਆਦਾ ਅਨੁਸਾਰ ਜਨਮ ਸੰਸਕਾਰ ਤੇ ਇਹ ਮ੍ਰਿਤਿੂ ਸੰਸਕਾਰ ਹੈ ਜਿਹੜਾ ਅੰਤਮ ਸੰਸਕਾਰ ਆ, ਇਹ ਰਹਿਤ ਮਰਿਆਦਾ ਅਨੁਸਾਰ ਇਹਨੂੰ ਅਪਣਾਈਏ, ਜਿਸ ਕਰਕੇ ਸਾਡਾ ਜਿਹੜਾ ਜੀਵਨ ਸਫਲਾ ਹੋ ਸਕੇ ਤੇ ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਹੋਰ ਕੋਈ ਸਵਾਲ ਜੀ?
ਸੋ ਇਹ ਸਨ ਵੀਰ ਜੀ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਆਪ ਜੀ ਨੂੰ ਜਿਹੜੇ ਸਾਡੇ ਰੋਜ਼ਾਨਾ ਜੀਵਨ ਵਿੱਚ ਜਿਸ ਤਰ੍ਹਾਂ ਆਪਾਂ ਸੰਸਕਾਰ ਨੇ, ਜਿਸ ਤਰ੍ਹਾਂ ਕਿ ਖਾਸ ਕਰਕੇ ਅੰਤਿਮ ਸੰਸਕਾਰ ਬਾਰੇ ਆਪ ਜੀ ਨਾਲ ਚਾਨਣ ਪਾਇਆ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਇਹ ਗੁਰਮਤਿ ਦੀ ਵਿਚਾਰ ਜ਼ਰੂਰ ਅਪਣਾਓਗੇ ਆਪਣੇ ਜੀਵਨ ਵਿੱਚ, ਤਾਂ ਕਿ ਜਿੱਥੇ ਆਪਾਂ ਗੁਰਬਾਣੀ ਪੜ੍ਹ ਕੇ ਹੋਰ ਚੀਜ਼ਾਂ ਦੀ ਸੋਝੀ ਲੈਣੀ, ਉੱਥੇ ਇਹਨਾਂ ਚੀਜ਼ਾਂ ਤੋਂ ਆਪਾਂ ਗੁਰਮਤਿ ਅਨੁਸਾਰ ਆਪਣਾ ਜੀਵਨ ਜੀਅ ਕੇ ਤੇ ਆਪਣਾ ਜੀਵਨ ਸਫਲ ਬਣਾਈਏ। ਤੁਸੀਂ ਵੇਖ ਰਹੇ ਜੇ Wattan Di Mitti ਚੈਨਲ, ਮੈਂ ਡਾਕਟਰ ਪ੍ਰਤਾਪ ਸਿੰਘ ਫਤਿਹਗੜ੍ਹ ਚੂੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।